ਦੱਸ ਦਈਏ ਕਿ ਇੱਕ ਇਲੈਕਟ੍ਰੋਨਿਕ ਈ ਰਿਕਸ਼ਾ ਆਟੋ ਜਿਹੜਾ ਵਾ ਮੇਨ ਚੰਡੀਗੜ੍ਹ ਰੋਡ ਤੇ ਖੰਡਰ ਬਣ ਕੇ ਖੜਾ ਹੋਇਆ। ਕੀ ਹੋਇਆ ਵਾ ਇਹ ਆਟੋ ਜਿਹੜਾ ਤਕਰੀਬਨ ਕਿੰਨੇ ਦਿਨਾਂ ਤੋਂ ਦੇਖ ਰਹੇ ਹੋ?
ਇਹ ਤਾਂ ਮੈਨੂੰ ਹੋ ਗਏ ਛੇ ਸੱਤ ਦਿਨ ਦੇਖਦੇ। ਅਸੀਂ ਇੱਥੇ ਲੰਘਦੇ ਵੜਦੇ ਦੇਖਦੇ ਹਾਂ ਕਿ ਖੜਾ ਆਟੋ ਵੀ, ਪਹਿਲਾਂ ਉਹ ਚੱਕਾ ਸੀਗਾ, ਫਿਰ ਉਹ ਚੱਕਾ ਗਾਇਬ ਹੋ ਗਿਆ, ਫਿਰ ਉਹ ਗਾਇਬ ਹੋ ਗਿਆ। ਜਿਹੜੇ ਇੱਥੇ ਬੈਠਦੇ ਉੱਠਦੇ ਨਸ਼ੇੜੀ ਪੱਤੇ ਕਰ- ਕਰਦੇ ਆ, ਉਹ ਚੀਜ਼ਾਂ ਲੈ ਕੇ ਆਉਂਦੇ। ਇਹਦੀ ਬੈਟਰੀਆਂ ਗਾਇਬ ਹੋ ਗਈਆਂ, ਢਾਂਚੇ ਨੂੰ ਉਹਨਾਂ ਨੇ ਕੀ ਕਰਨਾ?
ਪੁਲਿਸ ਕਹਿ ਰਹੀ ਹੈ ਵੀ ਇਹਦੇ ਤਿੰਨ ਚੱਕੇ ਨਹੀਂ ਹੈਗੇ, ਬੈਟਰੀ ਨਹੀਂ ਹੈਗੀ। ਉਹ ਇਸ ਗੱਲ ਤੋਂ ਖੁਸ਼ ਹੈਗੇ ਕਿ ਚਲੋ ਪੂਰਾ ਦਾ ਪੂਰਾ ਆਟੋ ਗਾਇਬ ਨਹੀਂ ਹੋਇਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਹ ਸਾਰੀ ਚੀਜ਼ਾਂ ਬੜੀ ਆਮ ਹੋ ਗਈਆਂ। ਨਸ਼ਾ ਔਰ ਜਿਹੜੀ ਚੋਰੀ, ਇਹ ਦੋ- ਦੋਨਾਂ ਦਾ ਆਪਸ ਵਿੱਚ ਬਹੁਤ ਵੱਡਾ ਸੰਬੰਧ ਹੈ, ਕਿਉਂਕਿ ਨਸ਼ਾ ਕਰਕੇ ਬੰਦੇ ਦਾ ਮਾਈਂਡ ਕੰਮ ਨਹੀਂ ਕਰਦਾ ਔਰ ਗਲਤ ਪਾਸੇ ਪੈ ਜਾਂਦਾ ਹੈ। ਵੀ ਜਿਹੜੇ ਵੀ ਇਹਨੇ ਚੋਰ ਹੈਗੇ ਆ, ਉਹ ਜਿਹੜੀ ਚੋਰੀਆਂ ਕਰਕੇ ਚੀਜ਼ਾਂ ਜਾਂਦੀਆਂ, ਉਹ ਪੁਲਿਸ ਨੂੰ ਪਤਾ ਹੁੰਦਾ ਕਿੱਥੇ ਪਈਆਂ। ਉਹ ਪੁਲਿਸ ਨੂੰ ਅਗਰ ਥੋੜਾ ਜਿਹਾ ਦਬਾਅ ਜਾਂ ਕੁਝ ਪੈਸੇ ਖਵਾਏ ਜਾਣ, ਉਹ ਚੀਜ਼ਾਂ ਵਾਪਸ ਆ ਜਾਂਦੀਆਂ। ਸੋ ਇਹ ਸਾਰਾ ਕੁਝ ਸਰ, ਮੇਰੇ ਫਰੈਂਡ ਦਾ ਮੋਟਰਸਾਈਕਲ ਹੋਇਆ ਸੀ ਚੋਰੀ, ਉੱਥੋਂ ਅ, ਪੁਲਿਸ ਵਾਲਾ ਜਮਾਲਪੁਰ ਥਾਣੇ ਦੇ ਵਿੱਚ ਆਪਾਂ ਉਸ ਚੀਜ਼ ਦੀ ਰਿਪੋਰਟ ਕਰਾਈ ਸੀ ਔਰ ਉਹਨਾਂ ਨੇ ਬੜੀ ਛੋਟੀ ਨਾਲ ਗਿਆ ਸੀ।
ਇਦਾਂ ਕਿਦਾਂ ਕਹਿ ਰਹੇ ਹੋ?
ਜਿਹੜੇ ਨਸ਼ੇ ਪੱਤੇ ਕਰਦੇ ਆ, ਨਸ਼ੇੜੀ ਹੈਗੇ ਮੁੰਡੇ, ਉਹਨਾਂ ਵਾਸਤੇ ਸਖਤੀ ਹੋਣੀ ਚਾਹੀਦੀ, ਕਿਉਂਕਿ ਉਹਨਾਂ ਦੇ ਵਿੱਚ ਦੇਖੋ ਪਤਾ ਕੀ ਚੱਕਰ ਭਾਜੀ, ਅਸੀਂ ਆਟੋ ਚਲਾਉਂਦੇ ਆ, ਉਹਨਾਂ ਵਿੱਚ ਅਸੀਂ ਵੀ ਬਦਨਾਮ ਹੈ।
ਸੋ ਸਰਕਾਰ ਜਿੱਥੇ ਕਹਿੰਦੀ ਹੈ ਵੀ ਅਸੀਂ ਨਸ਼ੇ ਨੂੰ ਖ- ਖਤਮ ਕਰ ਰਹੇ ਹਾਂ, ਪਰ ਮੈਨੂੰ ਉੱਥੇ ਲੱਗਦਾ ਵੀ ਇਹ ਚੀਜ਼ਾਂ ਜ਼ਿਆਦਾ ਵੱਧ ਰਹੀਆਂ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, Ludhiana ਚੰਡੀਗੜ੍ਹ ਹਾਈਵੇ ਰੋਡ ਤੇ, ਜਿੱਥੇ ਇੱਕ ਖਬਰ ਨਸ਼ਰ ਕਰਨ ਲੱਗੇ ਹਾਂ। ਦੱਸ ਦਈਏ ਕਿ ਇੱਕ ਇਲੈਕਟ੍ਰੋਨਿਕ ਈ ਰਿਕਸ਼ਾ ਆਟੋ ਜਿਹੜਾ ਵਾ ਮੇਨ ਚੰਡੀਗੜ੍ਹ ਰੋਡ ਤੇ ਖੰਡਰ ਬਣ ਕੇ ਖੜਾ ਹੋਇਆ। ਸੋ ਦੱਸ ਦਈਏ, ਤਸਵੀਰ ਜਿਹੜੀ ਹੈ ਦਿਖਾਵਾਂਗੇ ਤੇ ਤੁਹਾਡੇ ਵੀ ਰੂਹ ਕੰਬ ਜਾਣਗੇ, ਕਿਉਂਕਿ ਜੇਕਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤੇ ਕ੍ਰਾਈਮ ਗ੍ਰਾਫ ਨੂੰ ਲੈ ਕੇ ਚੋਰੀ ਦੀ ਵਾਰਦਾਤਾਂ ਲਗਾਤਾਰ ਵਧੀਆਂ ਨਜ਼ਰ ਆ ਰਹੀਆਂ ਨੇ। ਸੋ ਦੱਸ ਦਈਏ ਕਿ ਕਿਤੇ ਨਾ ਕਿਤੇ ਇਹ ਜਿਹੜਾ ਆਟੋ ਹੈ ਉਹਦੀ ਤਸਵੀਰ ਵੀ ਦਿਖਾਵਾਂਗੇ ਕਿ ਮੇਨ ਹਾਈਵੇ ਚੰਡੀਗੜ੍ਹ ਰੋਡ ਤੇ ਜਿਹੜਾ ਆਟੋ ਖੜਾ ਹੈ। ਸੋ ਕਿਤੇ ਨਾ ਕਿਤੇ ਜਿਹੜਾ ਆਟੋ ਹੈ ਕਿੱਥੋਂ ਆਇਆ ਵਾ, ਕਿਉਂਕਿ ਉਸ ਆਟੋ ਦੇ ਵਿੱਚ ਤਿੰਨੋਂ ਚੱਕੇ ਜਿਹੜੇ ਨੇ ਉਹ ਵੀ ਨਹੀਂ ਹੈਗੇ। ਸੋ ਕਿਤੇ ਨਾ ਕਿਤੇ ਲੱਗਦਾ ਦੇਖਣ ਦੇ ਨਾਲ ਕਿ ਕਾਫੀ ਦਿਨਾਂ ਤੋਂ ਆਟੋ ਖੜਾ। ਤਸਵੀਰ ਜਿਹੜੀ ਹੈ ਅ, ਨਸ਼ਰ ਕਰਨ ਲੱਗੀ ਹੈ ਤੁਹਾਡੇ ਨਾਲ। ਦੇਖ ਸਕਦੇ ਹੋ ਕਿ ਇਹ ਜਿਹੜਾ ਈ ਰਿਕਸ਼ਾ ਹੈ, ਜਿਹੜਾ ਈ ਰਿਕਸ਼ਾ ਮੇਨ ਚੰਡੀਗੜ੍ਹ ਰੋਡ ਤੇ ਖੜਾ ਹੋਇਆ। ਤੁਹਾਨੂੰ ਤਸਵੀਰ ਜਿਹੜੀ ਹੈ ਪਿੱਛੇ ਦਿਖਾਵਾਂਗੇ। ਇਹ ਮੇਨ ਹਾਈਵੇ ਚੰਡੀਗੜ੍ਹ ਰੋਡ ਹੈ, ਜਿਸ ਰੋਡ ਤੋਂ ਇਹ ਮੇਨ ਹਾਈਵੇ ਰੋਡ ਹੈ ਜਿਹੜਾ ਜਮਾਲਪੁਰ ਤੋਂ ਸਿੱਧਾ ਸਮਰਾਲਾ ਚੌਕ ਵੱਲ ਨੂੰ ਜਾਣ ਵਾਲਾ ਇਹ ਮੇਨ ਹਾਈਵੇ ਰੋਡ ਚੰਡੀਗੜ੍ਹ ਰੋਡ ਤੇ ਅ, ਜਿੱਥੇ ਇਹ ਜਿਹੜਾ ਆਟੋ ਹੈ ਜਿੱਥੇ ਖੜਾ ਹੋਇਆ। ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਦੇਖ ਸਕਦੇ ਹੋ ਕਿ ਚਿੱਟਾ ਬਿਲਕੁਲ ਵਾਈਟ ਇਸ ਆਟੋ ਦਾ ਜਿਹੜਾ ਕਲਰ ਹੈ। ਉਸ ਤੋਂ ਬਾਅਦ ਇਸ ਆਟੋ ਦੇ ਵਿੱਚ ਨਾ ਕੋਈ ਚੱਕੇ ਲੱਗੇ ਹੋਏ ਆ, ਕਿਉਂਕਿ ਤਿੰਨ ਚੱਕੇ ਹੁੰਦੇ ਆ, ਤਿੰਨੋਂ ਚੱਕੇ ਜਿਹੜੇ ਨੇ ਇਸ ਆਟੋ ਦੇ ਖੁੱਲੇ ਹੋਏ ਨੇ। ਸੋ ਤਸਵੀਰ ਜਿਹੜੀ ਹੈ ਉਹ ਦੇਖ ਸਕਦੇ ਹੋ ਕਿ ਇਸ ਆਟੋ ਦੀ ਜਿਹੜੀ ਹਾਲਤ ਹੈ ਉਹ ਕੀ ਬਣ ਚੁੱਕੀ ਹੈ। ਇੱਕ ਪਾਸੇ ਇਸ ਥਾਂ ਦੇ ਉੱਤੇ ਲੋਕ ਬਹਿੰਦੇ ਨੇ। ਸੋ ਕਿਤੇ ਨਾ ਕਿਤੇ ਸੂਤਰ ਹਵਾਲੇ ਖਬਰ ਆਈ ਕਿ ਇਸ ਥਾਂ ਦੇ ਉੱਤੇ ਜਿਹੜੇ ਲੋਕ ਨਸ਼ਾ ਵੀ ਕਰਦੇ ਨੇ, ਇਸ ਥਾਂ ਦੇ ਉੱਤੇ ਨਸ਼ੇੜੀ ਵੀ ਜਿਹੜੇ ਨੇ ਉਹ ਵੀ ਬਹਿੰਦੇ ਨੇ। ਸੋ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਹੈ ਕਿ ਇਸ ਆਟੋ ਨੂੰ ਇਸ ਥਾਂ ਦੇ ਉੱਤੇ ਕਿੰਨੇ ਖੜਾਇਆ, ਕੌਣ ਲੈ ਕੇ ਆਇਆ, ਇੱਕ ਵੱਡਾ ਸਵਾਲ ਖੜਾ ਹੁੰਦਾ। ਚਾਰੋਂ ਪਾਸੇ ਦੀਆਂ ਅ, ਤਸਵੀਰ ਜਿਹੜੀ ਹੈ ਦਿਖਾ ਦਿੰਦੇ ਆ। ਇਹ ਜਿਹੜਾ ਆਟੋ ਹੈ ਇਹਨੂੰ ਦੇਖ ਕੇ ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਇਸ ਆਟੋ ਦੇ ਵਿੱਚ ਆਖਿਰ ਕੋਈ ਬੈਟਰੀ ਹੈ ਕਿ ਨਹੀਂ ਹੈਗੀ? ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਉਸ ਆਟੋ ਦੇ ਵਿੱਚ ਕੋਈ ਵੀ ਜਿਹੜਾ ਚੱਕਾ ਨਹੀਂ ਲੱਗਾ ਹੋਇਆ। ਨੰਬਰ ਪਲੇਟ ਜਿਹੜੀ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਸ ਆਟੋ ਦਾ ਕੋਈ ਨੰਬਰ ਪਲੇਟ ਨਹੀਂ ਹੈਗਾ। ਪਿੱਛੇ ਆ ਦੇਖ ਸਕਦੇ ਹੋ ਤਸਵੀਰ ਜਿਹੜੀ ਹੈ, ਇਸ ਆਟੋ ਦੇ ਵਿੱਚ ਕੋਈ ਵੀ ਨੰਬਰ ਪਲੇਟ ਜਿਹੜਾ ਨਹੀਂ ਲੱਗਿਆ ਹੋਇਆ। ਸੋ ਕਿਤੇ ਨਾ ਕਿਤੇ ਇਹ ਜਿਹੜਾ ਈ ਰਿਕਸ਼ਾ ਵਾ, ਬੈਟਰੀ ਇਲੈਕਟ੍ਰੋਨਿਕ ਰਿਕਸ਼ਾ, ਇਸ ਨੂੰ ਕੌਣ ਲੈ ਕੇ ਆਇਆ ਵਾ, ਇੱਕ ਵੱਡਾ ਸਵਾਲ ਖੜਾ ਹੁੰਦਾ। ਕੌਣ ਲਿਆ ਕੇ ਇੱਥੇ ਖੜਾਤਾ, ਕਿਹਦੇ ਵੱਲੋਂ ਇਸ ਆਟੋ ਨੂੰ ਇੱਥੇ ਲਿਆਇਆ ਗਿਆ? ਕਿਉਂਕਿ ਇੱਕ ਪਾਸੇ Ludhiana ਦੇ ਸਮਰਾਲਾ ਚੌਕ ਦੇ ਟ੍ਰੈਫਿਕ ਦੀ ਜੇਕਰ ਗੱਲ ਕਰੀਏ, ਟ੍ਰੈਫਿਕ ਪੁਲਿਸ ਦੀ ਤੇ ਬੜੇ ਕਾਬਲੇ ਤਾਰੀਫ ਉਹਨਾਂ ਵੱਲੋਂ ਆਪਣੇ ਇਲਾਕੇ ਦਾ ਬਤੌਰ ਧਿਆਨ ਰੱਖਿਆ ਜਾਂਦਾ, ਪਰ ਇਹ ਆਟੋ ਜਿਹੜਾ ਪ੍ਰਸ਼ਾਸਨ ਦੇ ਨਿਗਾਹ ਦੇ ਵਿੱਚ ਨਹੀਂ ਆਇਆ ਜਾਂ ਪੁਲਿਸ ਦੇ ਨਿਗਾਹ ਦੇ ਵਿੱਚ ਨਹੀਂ ਆਇਆ, ਇੱਕ ਵੱਡਾ ਸਵਾਲ ਖੜਾ ਹੁੰਦਾ ਆ। ਤੁਹਾਨੂੰ ਬੋਰਡ ਦਿਖਾ ਦਿੰਨੇ ਆ, ਜਿਹੜਾ ਬੋਰਡ ਲੱਗਾ ਹੋਇਆ ਵਾ। ਇਸ ਬੋਰਡ ਦੇ ਉੱਤੇ ਇਹ ਜਿਹੜਾ ਸਾਈਨ ਬੋਰਡ ਹੈ, ਜਿਸ ਦੇ ਉੱਤੇ ਸਿੱਧੇ ਤੌਰ ਤੇ ਲੋਕਾਂ ਨੂੰ ਡਾਇਰੈਕਸ਼ਨ ਜਿਹੜੀ ਆ ਦੱਸੀ ਜਾ ਰਹੀ ਹੈ, ਤੇ ਜਿਹੜੇ ਕਾਂਸਟੇਬਲ ਨੇ ਟ੍ਰੈਫਿਕ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਗੱਲਬਾਤ ਵੀ ਕਰਾਂਗੇ। ਤੇ ਇਹ ਜਿਹੜਾ ਆਟੋ ਹੈ ਇਹ ਕਿਹਦੇ ਵੱਲੋਂ ਲਿਆਇਆ ਗਿਆ ਵਾ, ਕਦੋਂ ਇਹਨਾਂ ਨੂੰ ਪਤਾ ਲੱਗਦਾ ਹੈ? ਕਿਉਂਕਿ ਇੱਕ ਪਾਸੇ ਕਾਫੀ ਜ਼ਿਆਦਾ ਜਿਹੜੀ ਹੈ ਪਿੱਛੇ ਖਾਲੀ ਪਲਾਟ ਜਿਹੜਾ ਨਜ਼ਰ ਆ ਰਿਹਾ ਵਾ। ਸੋ ਕਿਤੇ ਨਾ ਕਿਤੇ ਇਹ ਜਿਹੜਾ ਆਟੋ ਹੈ, ਇੱਕ ਪਾਸੇ ਦੇਖ ਸਕਦੇ ਹੋ ਕਿ ਜਿਹੜੇ ਲੋਕ ਕੂੜਾ ਲੈ ਕੇ ਆਉਂਦੇ ਨੇ, ਕਬਾੜ ਲੈ ਕੇ ਆਉਂਦੇ ਨੇ, ਇੱਥੇ ਰੱਖਦੇ ਨੇ, ਉਸ ਤੋਂ ਬਾਅਦ ਇਸੇ ਥਾਂ ਤੇ ਇਹਨਾਂ ਵੱਲੋਂ ਜਿਹੜਾ ਆਪਣਾ ਕੂੜਾ ਉਹ ਛਾਂਟੀ ਕੀਤਾ ਜਾਂਦਾ ਹੈ, ਤੇ ਉਸ ਤੋਂ ਬਾਅਦ ਇਸ ਆਟੋ ਦਾ ਇੱਥੇ ਖੜਾ ਹੋਣਾ, ਇਸ ਮੇਨ ਹਾਈਵੇ ਰੋਡ ਤੇ ਖੜਨਾ, ਇਹ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੇ। ਜਿਹੜੇ ਲੋਕ ਨੇ, ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਸਰ, ਤੁਸੀਂ ਇੱਥੇ ਪਹੁੰਚੇ ਹੋ, ਕੀ ਕੁਝ ਦੇਖਿਆ? ਇਹ ਆਟੋ ਜਿਹੜਾ ਕਾਫੀ ਦੇਰ ਤੋਂ ਇੱਥੇ ਖੜਾ ਹੋਇਆ।
ਇਹ ਤਾਂ ਸਰ ਸਾਨੂੰ ਹੁਣ ਇਨਫੋਰਮੇਸ਼ਨ ਮਿਲੀ ਆ, ਹੋ ਗਏ ਦਸ ਪੰਦਰਾਂ ਮਿੰਟ ਵੀ ਇੱਕ ਆਟੋ ਖੜਾ ਵਾ ਜਿਹਦੇ ਚੱਕੇ ਹੈ ਨਹੀਂਗੇ।
ਜੀ।
ਤੇ ਆਸ-ਪਾਸ ਦੇ ਲੋਕਾਂ ਤੋਂ ਪੁੱਛਿਆ ਗਿਆ, ਉਹਨਾਂ ਨੇ ਦੱਸਿਆ ਵੀ ਇਹਦੇ ਚੱਕੇ ਪਹਿਲਾਂ ਸੀਗੇ ਵੀ ਜਿਹੜੇ ਉਤਾਰ ਲੈ ਗਏ, ਮਤਲਬ ਚੋਰੀ ਕਰ ਲਏ ਗਏ।
ਜੀ,
ਬੈਟਰੀ ਇਹਦੇ ਵਿੱਚ ਹੈ ਨਹੀਂ ਗੀ, ਇਹਨਾਂ ਦੇ ਵਿੱਚ ਬੈਟਰੀ ਚੋਰੀ ਦਾ ਲੱਗ ਰਿਹਾ। ਬਾਕੀ ਅਸੀਂ ਥਾਣੇ ਭੇਜ ਕੇ ਇਹਨੂੰ ਤਫਤੀਸ਼ ਕਰਾ ਰਹੇ ਹਾਂ ਜੀ।
ਸਰ ਇਹਦੇ ਤਿੰਨੋਂ ਚੱਕੇ ਹੈ ਨਹੀਂਗੇ। ਆਟੋ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ, ਦੇਖਣ ਦੇ ਨਾਲ ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਆਟੋ ਨੂੰ ਮੇਨ ਹਾਈਵੇ ਰੋਡ ਤੇ ਖੜਾ ਦੇਣਾ ਲਿਆ ਕੇ ਇਹ ਕਿਤੇ ਨਾ ਕਿਤੇ ਇੱਕ ਵੱਡੀ ਵਾਰਦਾਤ ਤਾਂ ਨਹੀਂ ਹੈਗੀ?
ਨਹੀਂ, ਇਹ ਚੋਰੀ ਦਾ ਹੋ ਸਕਦਾ। ਜ਼ਿਆਦਾਤਰ ਜਿਹੜੇ ਆਟੋ ਆ ਨਾ, ਇਹ ਚੋਰੀ ਕਰਕੇ ਲੈ ਕੇ ਆਉਂਦੇ ਆ, ਲਿਆ ਕੇ ਤੇ ਉਹਦੇ ਵਿੱਚੋਂ ਬੈਟਰੀਆਂ ਕੱਢ ਦਿੰਦੇ ਆ।
ਜੀ,
ਜਾਂ ਤਾਂ ਇਹਦੀ ਬੈਟਰੀ ਇੱਥੇ ਕੱਢੀ ਗਈ ਆ ਜਾਂ ਪਿੱਛੇ ਕੱਢ ਕੇ ਉਸ ਤੋਂ ਬਾਅਦ ਇਹਦੀ ਬਾਡੀ ਰਹਿ ਜਾਂਦੀ ਆ।
ਹੂੰ
ਇਹ ਕੋਈ ਇੰਨੀ ਮਾਇਨੇ ਨਹੀਂ ਰੱਖਦੀ। ਉਹਨਾਂ ਨੇ ਬੈਟਰੀਆਂ ਇਹਦੀਆਂ ਕੱਢ ਲਈਆਂ, ਜਿਹੜੇ ਬਾਕੀ ਚੱਕੇ ਬਚੇ ਜੋ ਇੱਥੇ ਨਸ਼ੇੜੀ ਨਸ਼ੂੜੀ ਜਾਂ ਸ਼ਾਇਦ ਉਹ ਆਸ-ਪਾਸ ਦੇ ਲੋਕਾਂ ਤੋਂ ਪੁੱਛਿਆ ਗਿਆ, ਕਹਿੰਦੇ ਉਹ ਲਾਹ ਕੇ ਲੈ ਗਏ ਆ, ਪਹਿਲਾਂ ਸੀਗੇ। ਤੇ ਬਾਕੀ ਸਾਡੀ ਤਫਤੀਸ਼ ਤੋਂ ਪਤਾ ਲੱਗੂਗਾ ਸਾਰਾ ਕੁਝ।
ਸਰ ਇਹਨੂੰ ਚੈੱਕ ਕੀਤਾ ਤੁਸੀਂ, ਇਹਦੇ ਵਿੱਚ ਬੈਟਰੀਆਂ ਹੈਗੀਆਂ ਕਿ ਨਹੀਂ ਹੈਗੀਆਂ?
ਹਾਂਜੀ, ਬੈਟਰੀਆਂ ਹੈ ਨਹੀਂ ਇਹਦੇ ਵਿੱਚ ਜੀ, ਹੈ ਨਹੀਂ ਜੀ।
ਬੈਟਰੀ ਨਹੀਂ ਹੈਗੀ। ਸਰ ਇਹ ਜਿਸ ਹਿਸਾਬ ਨਾਲ ਖੜਾ ਹੋਇਆ ਆਟੋ ਬਿਲਕੁਲ ਖੰਡਰ ਨਜ਼ਰ ਆ ਰਿਹਾ, ਕਿ ਲੱਗਦਾ ਨਹੀਂ ਕਿ ਇਹ ਆਟੋ ਤਕਰੀਬਨ ਕਿੰਨੇ ਦਿਨ ਪਹਿਲੇ ਲਿਆਇਆ ਗਿਆ ਹੋਊਗਾ ਇੱਥੇ?
ਇਹ ਹੋਊਗਾ ਜੀ ਘੱਟੋ ਘੱਟ ਇਹਦੇ ਆਸ-ਪਾਸ ਤੋਂ ਪੁੱਛਿਆ ਗਿਆ ਤਾਂ ਪੰਜ ਛੇ ਦਿਨ, ਚਾਰ ਪੰਜ ਦਿਨ ਕਹਿ ਰਹੇ ਆ।
ਪਰ ਸਰ ਇਹ ਪੁਲਿਸ ਦੇ ਨਿਗਾਹ ਦੇ ਵਿੱਚ ਨਹੀਂ ਆਈ, ਇਸ ਇਲਾਕੇ ਦੇ ਪੁਲਿਸ ਦੇ ਨਿਗਾਹ ਦੇ ਵਿੱਚ ਨਹੀਂ ਆਈ, ਜਾਂ ਪੀਸੀਆਰ ਦਾ ਗੇੜਾ ਨਹੀਂ ਹੈਗਾ ਸਰ ਇੱਥੇ?
ਨਹੀਂ, ਪੀਸੀਆਰ ਦਾ ਗੇੜਾ ਜ਼ਰੂਰ ਆ। ਕਈ ਵਾਰ ਪਤਾ ਇੱਥੇ ਦੂਸਰੇ ਆਟੋ ਖੜੇ ਹੁੰਦੇ ਆ, ਇਹ ਆਟੋ ਸਟੈਂਡ ਵਾਂਗੂ ਬਣਾਇਆ ਹੁੰਦਾ ਵਾ, ਆਟੋਆਂ ਦੇ ਵਿੱਚ ਖੜਾ ਕਰਕੇ ਕਈ ਵਾਰ ਮਿਸ ਹੋ ਜਾਂਦਾ, ਨਹੀਂ ਨਿਗਾਹ ਦੇ ਵਿੱਚ ਪੈਂਦਾ।
ਜੀ
ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਪੂਰਾ ਪੀਸੀਆਰ ਰੂਟ ਅਲਰਟ ਆ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਬਿਲਕੁਲ। ਪਰ ਇਸ ਪਾਸੇ ਲੋਕਾਂ ਦੀ ਗੱਲ ਕਰੀਏ ਤੇ ਸੂਤਰ ਵਾਲੇ ਖਬਰ ਹੈ ਕਿ ਇੱਥੇ ਲੋਕ ਜਿਹੜੇ ਬਹਿੰਦੇ ਨੇ, ਕੁਝ ਨਸ਼ੇੜੀ ਵੀ ਇੱਥੇ ਬਹਿੰਦੇ ਨੇ ਤੇ ਕੁਝ ਜਿਹੜੇ ਲੋਕ ਨੇ ਉਹ ਜੂਆ ਵੀ ਇੱਥੇ ਖੇਡਦੇ ਨੇ ਬਹਿ ਕੇ। ਉੱਥੇ ਖਾਲੀ ਪਲਾਟ ਦੇ ਵਿੱਚ ਪਿੱਛੇ ਕਾਫੀ ਕੂੜਾ ਜਿਹੜਾ ਪਿਆ ਹੋਇਆ। ਇਸ ਆਟੋ ਦੇ ਵਿੱਚ ਵੀ ਤਾਂ ਨਹੀਂ ਬਹਿੰਦੇ ਹੋਣੇ ਆ, ਜਾਂ ਇਸ ਆਟੋ ਨੂੰ ਇੱਥੇ ਖੜਾਇਆ, ਇੱਕ ਪਾਸੇ ਕੋਈ ਵੀ ਡਰ ਜਿਹੜਾ ਨਹੀਂ ਨਜ਼ਰ ਆ ਰਿਹਾ ਉਹਨਾਂ ਦੇ ਵਿੱਚ।
ਨਹੀਂ, ਆਟੋ ਦੇ ਵਿੱਚ ਬਹਿ ਕੇ ਤਾਂ ਇੱਥੇ ਤਾਂ ਇਸ ਆਟੋ 'ਚ ਤਾਂ ਬਹਿ ਕੇ ਨਹੀਂ ਖੇਡਦੇ ਜੀ, ਪਰ ਹੁਣ ਜੋ ਪਲਾਟ ਆ ਇਹਦੇ ਵਿੱਚ ਬਹੁਤ ਪਿੱਛੇ ਆ ਖੰਡਰ ਜਗ੍ਹਾ ਬਣੀ ਆ, ਇਹਦੇ ਵਿੱਚ ਬੈਠੇ ਹੁੰਦੇ, ਇਹਨਾਂ ਨੂੰ ਭਜਾਈ ਦਾ ਵੀ ਆ ਜੀ, ਭਜਾਉਂਦੇ ਵੀ ਆ ਇਹਨਾਂ ਨੂੰ, ਪਰ ਇਹ ਫੇਰ ਬਾਰ-ਬਾਰ ਮੁੜ ਕੇ ਆ ਜਾਂਦੇ ਆ। ਬਹਿੰਦੇ ਜ਼ਰੂਰ ਆ ਪਰ ਅੱਗੇ ਨੂੰ ਘਟੇ ਜ਼ਰੂਰ ਆ। ਪੁਲਿਸ ਦੀ ਸਖਤਾਈ ਹੋਈ ਆ, ਯੁੱਧ ਨਸ਼ਾ ਵਿਰੁੱਧ ਜੋ ਸਰਕਾਰ ਨੇ ਚਲਾਇਆ, ਉਹਦੇ ਕਰਕੇ ਅੱਗੇ ਨੂੰ ਫਰਕ ਬਹੁਤ ਪਿਆ ਜੀ।
ਸਰ, ਹੁਣ ਇਸ ਆਟੋ ਨੂੰ ਕੀ ਕੀਤਾ ਜਾਊਗਾ? ਇੱਥੋਂ ਲੈ ਕੇ ਜਾਇਆ ਜਾਊਗਾ? ਕਿਉਂਕਿ ਇਹ ਮੇਨ ਚੰਡੀਗੜ੍ਹ ਰੋਡ ਤੇ ਖੜਾ ਹੋਇਆ ਸੀ।
ਹਾਂਜੀ, ਹੁਣ ਇਹਨੂੰ ਇੱਥੋਂ ਲੈ ਕੇ ਜਾਇਆ ਜਾਊਗਾ, ਥਾਣੇ ਲੈ ਕੇ ਜਾਵਾਂਗੇ ਮੋਤੀ ਨਗਰ, ਤੇ ਇਹਦੀ ਤਫਤੀਸ਼ ਕਰਾਂਗੇ, ਸਾਰਾ ਜੋ ਵੀ ਹੋਊਗਾ ਸਾਰੀ ਕਾਰਵਾਈ ਕਰਾਂਗੇ ਜੀ।
ਸਰ ਬਿਲਕੁਲ, ਕਿੱਥੇ ਡਿਊਟੀ ਹੁੰਦੀ ਹੈ ਸਰ ਤੁਹਾਡੀ?
ਸਮਰਾਲਾ ਚੌਕ ਜੀ।
ਟ੍ਰੈਫਿਕ?
ਹਾਂਜੀ, ਨਹੀਂ ਪੀਸੀਆਰ।
ਪੀਸੀਆਰ।
ਹਾਂਜੀ।
ਬਿਲਕੁਲ। ਸੋ ਦੱਸਦੇ ਬੜੇ ਕਾਬਲੇ ਤਾਰੀਫ ਅਫਸਰ ਜਿਹੜੇ ਨੇ, ਉਹਨਾਂ ਨੂੰ ਇਨਫੋਰਮੇਸ਼ਨ ਹੁੰਦੀ ਹੈ, ਉਸ ਤੋਂ ਬਾਅਦ ਉਹ ਪਹੁੰਚਦੇ ਨੇ, ਉਹਨਾਂ ਵੱਲੋਂ ਆਟੋ ਨੂੰ ਜਿਹੜਾ ਦੇਖਿਆ ਜਾਂਦਾ, ਇਲੈਕਟ੍ਰੋਨਿਕ ਆਟੋ ਹੁੰਦਾ। ਇੱਥੇ ਜਿਹੜੇ ਲੋਕ ਨੇ, ਤੁਸੀਂ ਇੱਥੇ ਇਸੇ ਇਲਾਕੇ ਦੇ ਵਿੱਚ ਰਹਿੰਦੇ ਹੋ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਵਿੱਕੀ ਭਾਈ।
ਅੱਛਾ, ਇਸੇ ਇਲਾਕੇ 'ਚ ਰਹਿੰਦੇ ਹੋ?
ਮੈਂ ਰਹਿੰਦਾ ਵਰਧਮਾਨ।
ਕੀ ਹੋਇਆ ਵੈ ਇਹ ਆਟੋ ਜਿਹੜਾ ਤਕਰੀਬਨ ਕਿੰਨੇ ਦਿਨਾਂ ਤੋਂ ਦੇਖ ਰਹੇ ਹੋ ਇੱਥੇ?
ਇਹ ਤਾਂ ਮੈਨੂੰ ਹੋ ਗਏ ਛੇ ਸੱਤ ਦਿਨ ਦੇਖਦੇ।
ਛੇ ਸੱਤ ਦਿਨ ਤੋਂ, ਸੱਤ ਦਿਨਾਂ ਤੋਂ ਆਟੋ ਇੱਥੇ ਹੀ ਖੜਾ ਹੋਇਆ।
ਖੜਾ।
ਕੌਣ ਲੈ ਕੇ ਆਇਆ ਇਸ ਕੋ ਪਤਾ ਲੱਗਿਆ ਕਿਹਦੇ ਵੱਲੋਂ ਲਿਆਇਆ ਗਿਆ? ਕਿਹਦਾ?
ਆਪਾਂ ਇੱਥੇ ਖੜਦੇ ਨਹੀਂ, ਸਾਡੇ ਕੋਲ ਆਪਣਾ ਆਟੋ ਹੈਗਾ। ਅਸੀਂ ਇੱਥੇ ਲੰਘਦੇ ਵੜਦੇ ਦੇਖਦੇ ਹਾਂ ਕਿ ਖੜਾ ਆਟੋ, ਵੀ ਪਹਿਲਾਂ ਉਹ ਚੱਕਾ ਸੀਗਾ, ਫਿਰ ਉਹ ਚੱਕਾ ਗਾਇਬ ਹੋ ਗਿਆ, ਫਿਰ ਉਹ ਗਾਇਬ ਹੋ ਗਿਆ। ਜਿਹੜੇ ਇੱਥੇ ਬੈਠਦੇ ਉੱਠਦੇ ਨਸ਼ੇੜੀ ਪੱਤੇ ਕਰ- ਕਰਦੇ ਆ, ਉਹ ਚੀਜ਼ਾਂ ਲੈ ਕੇ ਆਉਂਦੇ। ਇਹਦੀ ਬੈਟਰੀਆਂ ਗਾਇਬ ਹੋ ਗਈਆਂ, ਢਾਂਚੇ ਨੂੰ ਉਹਨਾਂ ਨੇ ਕੀ ਕਰਨਾ?
ਮਤਲਬ ਇਹਦੀ ਬੈਟਰੀਆਂ ਵੀ ਨਹੀਂ ਹੈਗੀਆਂ ਇਹਦੇ ਵਿੱਚ?
ਬੈਟਰੀਆਂ ਵੀ ਗਾਇਬ ਹੋ ਗਈ ਤਾਂ ਹੀ ਖੜਾ ਹੈ।
ਚੱਕੇ ਵੀ ਚਾਰੋਂ ਪਾਸੇ ਖੁੱਲੇ ਹੋਏ, ਦੇਖਣ ਦੇ ਨਾਲ ਲੱਗਦਾ ਨਹੀਂ ਕਿ ਕਾਫੀ ਪੁਰਾਣਾ ਆਟੋ ਹੋ ਚੁੱਕਿਆ ਹੈ?
ਹਾਲੇ ਤਾਂ ਤੁਸੀਂ ਆ ਗਏ, ਤੁਸੀਂ ਦੋ ਦਿਨ ਹੋਰ ਨਾ ਆਉਂਦੇ ਤੇ ਇਹ ਢਾਂਚਾ ਵੀ ਗਾਇਬ ਹੋ ਜਾਣਾ ਸੀਗਾ।
ਕੀ ਲੱਗਦਾ ਕਿ ਇਹ ਚੋਰੀ ਹੋ ਕੇ ਆਇਆ ਵਾ ਕਿਸੇ ਦੀ?
ਚੋਰੀ ਚੋਰੀ ਹੋ ਗਿਆ।
ਇਹ ਮੰਨਦੇ ਹੋ ਇਸ ਚੀਜ਼ ਨੂੰ?
ਹਾਂ, ਇਹ ਦਸ ਮੈਂ ਕਹਿੰਦਾ ਆਪਾਂ ਨੂੰ ਅੱਠ ਦਿਨ ਤਾਂ ਹੋ ਗਏ ਦੇਖਦੇ ਨੂੰ ਤਕਰੀਬਨ।
ਅੱਠ ਦਿਨਾਂ ਤੋਂ ਕਿਸੇ ਦੀ ਨਿਗਾਹ ਦੇ ਵਿੱਚ ਨਹੀਂ ਆਇਆ ਆਟੋ ਇਹ?
ਨਿਗਾਹ 'ਚ ਆਇਆ ਕਿਉਂ ਨਹੀਂ, ਸਾਰੇ ਨਿਗਾਹ 'ਚ ਆਇਆ, ਸਭ ਜਨਤਾ ਦੇਖਦੀ ਪਈ, ਸਭ ਪੁਲਿਸ ਵਾਲੇ ਦੇਖਦੇ ਪਏ, ਹਰ ਕੋਈ ਬੰਦਾ ਦੇਖਦਾ ਹੀ ਹੈ।
ਪਰ ਇਹਨੂੰ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ।
ਨਹੀਂ।
ਕੀ ਲੱਗਦਾ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ?
ਕਹਿਣਾ ਕਿ ਵੀਰੇ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਕਿ ਸਖਤੀ ਹੋਣੀ ਚਾਹੀਦੀ ਹੈ ਨਸ਼ੇੜੀ ਮੁੰਡਿਆਂ ਕਰਕੇ, ਖਾਸ ਕਰਕੇ ਜਿਹੜੇ ਨਸ਼ੇ ਪੱਤੇ ਕਰਦੇ ਆ, ਨਸ਼ੇੜੀ ਹੈਗੇ ਮੁੰਡੇ, ਉਹਨਾਂ ਵਾਸਤੇ ਸਖਤੀ ਹੋਣੀ ਚਾਹੀਦੀ। ਕਿਉਂਕਿ ਉਹਨਾਂ ਦੇ ਵਿੱਚ ਦੇਖੋ ਪਤਾ ਕੀ ਚੱਕਰ ਭਾਜੀ, ਅਸੀਂ ਆਟੋ ਚਲਾਉਂਦੇ ਹਾਂ, ਉਹਨਾਂ ਵਿੱਚ ਅਸੀਂ ਵੀ ਬਦਨਾਮ ਹੈ, ਅਸੀਂ ਪਰਿਵਾਰ ਵਾਲੇ ਹਾਂ, ਅਸੀਂ ਵੀ ਬਦਨਾਮ ਹੈ।
ਜੀ। ਜੀ।
ਇਹ ਸਖਤੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਹੁਣ ਕਈ ਮੁੰਡੇ ਆ ਆਟੋ ਈ ਰਿਕਸ਼ਾ ਚਲਾ ਰਹੇ ਆ, ਸ਼ਰਾਬ ਪੀ ਰਹੇ, ਨਸ਼ਾ ਪੱਤਾ ਕਰ ਰਹੇ, ਹਰ ਬੰਦੇ ਨੂੰ ਇੱਕ ਕੋਈ ਥਾਣੇ ਤੇ ਪੁਲਿਸ ਵਾਲੇ ਦਾ ਡਰ ਵੀ ਹੋਣਾ ਚਾਹੀਦਾ।
ਬਿਲਕੁਲ। ਸੋ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਵਾਰੀ ਤੁਹਾਨੂੰ ਤਸਵੀਰ ਜਿਹੜੀ ਹੈ ਦਿਖਾ ਦਿੰਦੇ ਹਾਂ। ਅੱਗੇ ਮੇਨ ਚੌਕ ਸਮਰਾਲਾ ਚੌਕ ਪੈਂਦਾ, ਪਿੱਛੇ ਚੰਡੀਗੜ੍ਹ ਰੋਡ ਤੋਂ ਆਉਣ ਵਾਲਾ ਇਹ ਜਿਹੜਾ ਇਹ ਜਿਹੜੀ ਸੜਕ ਹੈ, ਤੁਹਾਨੂੰ ਤਸਵੀਰ ਦਿਖਾ ਦਿੰਦੇ ਆ। ਇਹ ਉਹ ਆਟੋ ਹੈ ਜਿਹੜਾ ਸਾਹਮਣੋਂ ਫਰੰਟ ਤੋਂ ਤੁਹਾਨੂੰ ਦਿਖਾਉਂਦੇ ਆ, ਜਿਹਦੇ ਐਂਗਲ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਬਣ ਚੁੱਕੇ ਨੇ। ਇਹ ਵਾਈਟ ਕਲਰ ਦਾ ਜਿਹੜਾ ਆਟੋ ਇਸੇ ਥਾਂ ਤੇ ਖੜਾ ਹੋਇਆ। ਸੋ ਇਸ ਰੋਡ ਤੋਂ ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਉਹ ਨਿਕਲਦੇ ਨੇ। ਸੋ ਇੱਕ ਪੀਸੀਆਰ ਦੇ ਜਿਹੜੇ ਕਾਂਸਟੇਬਲ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹਨੂੰ ਦੇਖਿਆ ਜਾਊਗਾ, ਇਹਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਥਾਣੇ ਨੂੰ ਵੀ ਇਤਲਾਹ ਕੀਤਾ ਗਿਆ, ਇਸ ਨੂੰ ਥਾਣੇ ਵੀ ਲੈ ਕੇ ਜਾਇਆ ਜਾਊਗਾ, ਪਰ ਆਟੋ ਕਿਹਦਾ ਵੈ ਇਹ ਇਹ ਹਲੇ ਤੱਕ ਪੁਸ਼ਟੀ ਨਹੀਂ ਹੋ ਸਕੀ। ਆਟੋ ਆਇਆ ਕਿੱਥੋਂ ਹੈ, ਇਹ ਵੀ ਹਲੇ ਤੱਕ ਪੁਸ਼ਟੀ ਨਹੀਂ ਹੋ ਸਕਿਆ। ਇੱਕ ਹੋਰ ਬਾਈ ਪਹੁੰਚਿਆ ਇੱਥੇ। ਬਾਈ, ਤੁਸੀਂ ਇਸੇ ਰੋਡ ਤੋਂ ਨਿਕਲਦੇ ਹੋ ਰੋਜ਼?
ਬਿਲਕੁਲ ਸਰ, ਮੈਂ ਇਸੀ ਰੋਡ ਤੋਂ ਨਿਕਲਦਾ ਔਰ ਮੈਂ ਪਿੱਛੇ ਹੀ ਨੇੜੇ ਹੀ ਰਹਿੰਦਾ ਬਿਲਕੁਲ।
ਜੀ ਜੀ।
ਸੋ ਅੱਜ ਕੱਲ੍ਹ ਜਿਹੜੀ ਚੋਰੀਆਂ ਔਰ ਜਿਹੜੀ ਇਹ ਚੀਜ਼ਾਂ ਵੱਧ ਰਹੀਆਂ, ਮਤਲਬ ਆਪ ਇੱਕ ਆਪਣੀ ਸੋਚ ਹੁੰਦੀ ਹੈ, ਸੋਚ ਤੋਂ ਵੀ ਉੱਪਰ ਚਲੀ ਗਈਆਂ ਚੀਜ਼ਾਂ।
ਜੀ।
ਸੋ ਮੈਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਮੇਰੇ ਪਿੱਛੇ ਫਰੈਂਡ ਦਾ ਮੋਟਰਸਾਈਕਲ ਵੀ ਇੱਥੋਂ ਚੱਕਿਆ ਗਿਆ ਸੀ, ਆਪਣਾ ਪੁੱਡਾ ਪਾਰਕ ਹੈ ਨੇੜੇ ਸੋ ਉੱਥੋਂ ਚੱਕਿਆ ਗਿਆ ਸੀ।
ਜੀ,
ਸੋ ਮਤਲਬ ਨਸ਼ਾ ਔਰ ਜਿਹੜੀ ਚੋਰੀ, ਇਹ ਦੋਨਾਂ ਦਾ ਆਪਸ ਵਿੱਚ ਬਹੁਤ ਵੱਡਾ ਸੰਬੰਧ ਹੈ, ਕਿਉਂਕਿ ਨਸ਼ਾ ਕਰਕੇ ਬੰਦੇ ਦਾ ਮਾਈਂਡ ਕੰਮ ਨਹੀਂ ਕਰਦਾ ਔਰ ਗਲਤ ਪਾਸੇ ਪੈ ਜਾਂਦਾ। ਸੋ ਸਰਕਾਰ ਜਿੱਥੇ ਕਹਿੰਦੀ ਹੈ ਵੀ ਅਸੀਂ ਨਸ਼ੇ ਨੂੰ ਖਤਮ ਕਰ ਰਹੇ ਹਾਂ, ਪਰ ਮੈਨੂੰ ਉੱਥੇ ਲੱਗਦਾ ਵੀ ਇਹ ਚੀਜ਼ਾਂ ਜ਼ਿਆਦਾ ਵੱਧ ਰਹੀਆਂ।
ਬਿਲਕੁਲ, ਪਰ ਇੱਕ ਪਾਸੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਯੁੱਧ ਨਸ਼ਾ ਵਿਰੁੱਧ ਲਗਾਤਾਰ ਕਾਰਵਾਈ ਹੋ ਰਹੀ ਹੈ, ਪਰ ਇਹ ਆਟੋ ਜਿਹੜਾ ਇਸ ਥਾਂ ਤੇ ਆ ਕੇ ਖੜੇ ਹੋ ਜਾਣਾ, ਇਹਦੇ ਤਿੰਨੋਂ ਚੱਕੇ ਹੈ ਨਹੀਂ, ਇਹਦੀ ਹਾਲਤ ਬਿਲਕੁਲ ਖਸਤਾ ਹੋ ਜਾਣੀ, ਇਹਦੇ ਵਿੱਚ ਬੈਟਰੀ ਵੀ ਹੈ ਨਹੀਂ, ਪੁਲਿਸ ਦਾ ਕਹਿਣਾ ਹੈ। ਸੋ ਕੀ ਲੱਗਦਾ?
ਸਰ, ਮੈਂ ਤਾਂ ਇਹ ਸੋਚ ਰਿਹਾ ਵੀ ਪੁਲਿਸ ਕਹਿ ਰਹੀ ਹੈ ਵੀ ਇਹਦੇ ਤਿੰਨ ਚੱਕੇ ਨਹੀਂ ਹੈਗੇ, ਬੈਟਰੀ ਨਹੀਂ ਹੈਗੀ। ਉਹ ਇਸ ਗੱਲ ਤੋਂ ਖੁਸ਼ ਹੈਗੇ ਕਿ ਚਲੋ ਪੂਰਾ ਦਾ ਪੂਰਾ ਆਟੋ ਗਾਇਬ ਨਹੀਂ ਹੋਇਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਹ ਸਾਰੀ ਚੀਜ਼ਾਂ ਬੜੀ ਆਮ ਹੋ ਗਈਆਂ ਔਰ ਪੁਲਿਸ ਨੂੰ ਵੀ ਪਤਾ ਹੈ, ਸਾਰੀ ਚੀਜ਼ਾਂ ਨੂੰ ਪਤਾ ਹੈ। ਉਹ ਮੈਂ ਤੁਹਾਨੂੰ ਇੱਕ ਛੋਟੀ ਚੀਜ਼, ਇੱਕ ਪੁਲਿਸ ਦੇ ਉੱਪਰ ਐਲੀਗੇਸ਼ਨ ਨਹੀਂ ਲਗਾ ਰਿਹਾ, ਮੈਂ ਦੱਸ ਰਿਹਾ ਵੀ ਜਿਹੜੇ ਵੀ ਇਹਨੇ ਚੋਰ ਹੈਗੇ ਆ, ਉਹ ਜਿਹੜੀ ਚੋਰੀਆਂ ਕਰਕੇ ਚੀਜ਼ਾਂ ਜਾਂਦੀਆਂ, ਉਹ ਪੁਲਿਸ ਨੂੰ ਪਤਾ ਹੁੰਦਾ ਕਿੱਥੇ ਪਈਆਂ। ਉਹ ਪੁਲਿਸ ਨੂੰ ਅਗਰ ਥੋੜ੍ਹਾ ਜਿਹਾ ਦਬਾਅ ਜਾਂ ਕੁਝ ਪੈਸੇ ਖਵਾਏ ਜਾਣ, ਉਹ ਚੀਜ਼ਾਂ ਵਾਪਸ ਆ ਜਾਂਦੀਆਂ। ਸੋ ਇਹ ਸਾਰਾ ਕੁਝ।
ਨਹੀਂ, ਤੁਸੀਂ ਇਦਾਂ ਕਿੱਦਾਂ ਕਹਿ ਰਹੇ ਹੋ?
ਸਰ, ਮੇਰੇ ਫਰੈਂਡ ਦਾ ਮੋਟਰਸਾਈਕਲ ਹੋਇਆ ਸੀ ਚੋਰੀ, ਉੱਥੋਂ ਪੁਲਿਸ ਵਾਲਾ ਜਮਾਲਪੁਰ ਥਾਣੇ ਦੇ ਵਿੱਚ ਆਪਾਂ ਉਸ ਚੀਜ਼ ਦੀ ਰਿਪੋਰਟ ਕਰਾਈ ਸੀ ਔਰ ਉਹਨਾਂ ਨੇ ਬੜੀ ਛੋਟੀ ਨਾਲ ਕਿਹਾ ਸੀ ਕਿ ਤੁਹਾਨੂੰ ਕੱਲ੍ਹ।
ਪਰ ਤੁਸੀਂ ਇਹ ਆਟੋ ਜਿਹੜਾ ਕਿੰਨੇ ਦਿਨਾਂ ਤੋਂ ਦੇਖ ਰਹੇ ਹੋ ਇੱਥੇ?
ਸਰ, ਮੈਂ ਇੱਥੋਂ ਮਤਲਬ ਇੱਕ ਅੱਧੀ ਵਾਰੀ ਧਿਆਨ ਦਿੱਤਾ ਹੋਵੇਗਾ, ਕਿਉਂਕਿ ਮੈਂ ਜਦੋਂ ਰੋਡ ਤੇ ਹੁੰਦਾ ਟ੍ਰੈਫਿਕ ਵਾਲੀ ਧਿਆਨ ਹੁੰਦਾ, ਸੋ ਇੱਕ ਦੋ ਵਾਰੀ ਦੇਖਿਆ ਹੋਵੇਗਾ, ਜ਼ਿਆਦਾ ਨਹੀਂ ਦੇਖਿਆ। ਬਟ ਸਰ, ਬਹੁਤ ਜ਼ਿਆਦਾ ਲੁਧਿਆਣੇ ਦਾ ਮਾੜਾ ਹਾਲ ਹੋ ਗਿਆ, ਸਨੈਚਿੰਗ ਹੋ ਰਹੀ ਹੈ, ਲੇਡੀਜ਼ ਸੇਫ ਨਹੀਂ ਹੈ, ਬੰਦੇ ਸੇਫ ਨਹੀਂ ਹੈ ਸਰ, ਮਤਲਬ ਕੋਈ ਵੀ ਸੇਫ ਨਹੀਂ ਹੈ। ਬੰਦਾ ਬੰਦੇ ਤੋਂ ਡਰ ਰਿਹਾ, ਅੱਗੇ ਸ਼ੇਰ ਤੋਂ ਡਰਦੇ ਸੀ ਬੰਦੇ, ਅੱਜ ਬੰਦੇ ਤੋਂ ਡਰ ਰਿਹਾ। ਸੋ ਮੈਨੂੰ ਸਮਝ ਨਹੀਂ ਆ ਰਿਹਾ ਕੀ ਚੱਲ ਰਿਹਾ। ਸੋ ਬਹੁਤ ਹੀ ਮਾੜਾ ਹਾਲ ਹੋ ਚੁੱਕਿਆ ਸਰ।
ਬਿਲਕੁਲ, ਸੋ ਦੱਸ ਦਈਏ ਕਿ Ludhiana ਕ੍ਰਾਈਮ ਮੁਕਤ Ludhiana ਕਰਨ ਦੀ ਜਿਹੜੀ ਗੱਲ ਹੈ ਉਹ Ludhiana ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਕਹੀ ਗਈ ਸੀ ਕਿ ਲਗਾਤਾਰ ਕ੍ਰਾਈਮ ਨੂੰ ਜਿਹੜਾ ਨੱਥ ਵੀ ਪਾਇਆ ਜਾ ਰਿਹਾ Ludhiana ਦੇ ਵਿੱਚ, Ludhiana ਜਿਹੜਾ ਕ੍ਰਾਈਮ ਮੁਕਤ ਵੀ ਲਗਾਤਾਰ ਹੁੰਦਾ ਜਾ ਰਿਹਾ। ਪਰ ਕਿਤੇ ਨਾ ਕਿਤੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਵਿੱਚ ਡਰ ਨਹੀਂ ਹੈਗਾ। ਪਰ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਜਿਹੜਾ ਆਟੋ ਹੈ ਇਸ ਥਾਂ ਤੇ ਖੜਾ, ਹਾਲਾਂਕਿ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਵੀ ਕਹਿਣਾ ਕਿ ਇਸ ਆਟੋ ਨੂੰ ਜਿਹੜਾ ਚੁਕਾਇਆ ਵੀ ਜਾਊਗਾ, ਉਸ ਤੋਂ ਬਾਅਦ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਵੀ ਕੀਤੀ ਜਾਊਗੀ ਕਿ ਆਖਿਰਕਾਰ ਇਹ ਆਟੋ ਜਿਹੜਾ ਆਇਆ ਕਿੱਥੋਂ ਹੈ। ਪਰ ਲੋਕ ਜਿਹੜੇ ਖੜੇ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਵੀ ਇਸ ਆਟੋ ਨੂੰ ਜਿਹੜਾ ਪਿਛਲੇ ਸੱਤ ਦਿਨ ਪਹਿਲਾਂ ਵੀ ਦੇਖਿਆ ਗਿਆ, ਉਸ ਤੋਂ ਬਾਅਦ ਇਹ ਲਗਾਤਾਰ ਦੇਖਦੇ ਆ ਰਹੇ। ਜਿਹੜੇ ਆਟੋ ਚਲਾ ਰਹੇ ਨੇ, ਆਟੋ ਡਰਾਈਵਰ ਵੀ, ਉਹਨਾਂ ਵੱਲੋਂ ਵੀ ਕਹਿਣਾ ਕਿ ਇਸ ਆਟੋ ਨੂੰ ਪਿਛਲੇ ਸੱਤ ਅੱਠ ਦਿਨਾਂ ਤੋਂ ਦੇਖ ਰਹੇ ਨੇ। ਪਰ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਚੰਡੀਗੜ੍ਹ ਮੇਨ ਹਾਈਵੇ ਰੋਡ ਤੋਂ ਨੀਅਰ ਅਬਾਊਟ ਸਮਰਾਲਾ ਚੌਕ ਤੋਂ ਇਹ ਜਿਹੜਾ ਆਟੋ ਹੈ ਕਦੋਂ ਚੱਕਿਆ ਜਾਂਦਾ ਹੈ, ਉਸ ਤੋਂ ਬਾਅਦ ਇਹਦੀ ਜਿਹੜੀ ਇਨਵੈਸਟੀਗੇਸ਼ਨ ਤੋਂ ਬਾਅਦ ਕੀ ਕੁਝ ਪਤਾ ਲੱਗਦਾ ਹੈ ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੇ ਨਾਲ, ਧੰਨਵਾਦ।